ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤਿਆਰ ਪੰਜਾਬੀ ਦੀ ਪਾਠ ਪੁਸਤਕ ਦਾ ਪੈਰਾ ਜਿਹੜਾ ਹੈਗਾ ਦਸਵੇਂ ਸੈੱਟ ਦਾ ਤੀਜਾ ਪੈਰਾ ਕਰਨ ਲੱਗਿਆ, ਧਿਆਨ ਦੇ ਨਾਲ ਸੁਣੋ। ਕਹਿੰਦਾ, ਰਤਨ ਕੁਮਾਰ ਦਾ ਜਨਮ ਇੱਕ ਛੋਟੇ ਕਿਸਾਨ ਪਰਿਵਾਰ ਵਿੱਚ ਹੋਇਆ ਸੀ। ਉਸ ਨੂੰ ਖੇਤੀ ਕਰਨਾ ਪਸੰਦ ਨਹੀਂ ਸੀ, ਇਸ ਲਈ ਉਸ ਨੇ ਮੁੰਬਈ ਆ ਕੇ ਰਹਿਣ ਦਾ ਮਨ ਫੈਸਲਾ ਕੀਤਾ ਰਹਿਣ ਦਾ ਫੈਸਲਾ ਕੀਤਾ। ਉਸ ਨੇ ਦਵਾਈ ਦੀ ਪੜ੍ਹਾਈ, ਅਸਲ ਦੇ ਵਿੱਚ ਬੇਟਾ ਡਾਕਟਰੀ ਆ, ਕਿਉਂਕਿ ਹਿੰਦੀ ਤੋਂ ਕਨਵਰਟ ਕੀਤਾ ਆਪਾਂ, ਡਾਕਟਰੀ ਦੀ ਡਾਕਟਰੀ ਦੀ ਪੜ੍ਹਾਈ ਕੀਤੀ ਸੀਗੀ, ਠੀਕ ਹੈ, ਪੜ੍ਹਾਈ ਕੀਤੀ ਅਤੇ ਇੱਕ ਅਮੀਰ ਔਰਤ ਨਾਲ ਵਿਆਹ ਕੀਤਾ, ਠੀਕ ਹੈ। ਅੱਗੇ ਕੀ ਕਹਿੰਦਾ? ਉਸ ਦਾ ਅਭਿਆਸ ਠੀਕ ਨਹੀਂ ਚੱਲਿਆ, ਇਸ ਲਈ, ਕਾਹਦਾ ਅਭਿਆਸ? ਡਾਕਟਰੀ ਦਾ। ਇਸ ਲਈ ਉਸ ਨੇ ਜਹਾਜ਼ ਵਿੱਚ ਸਰਜਨ ਦਾ ਅਹੁਦਾ ਸੰਭਾਲ ਲਿਆ। ਤਾਂ ਉਹਨੂੰ ਬੇਟਾ ਜਹਾਜ਼ ਦੇ ਵਿੱਚ ਇੱਕ ਸਰਜਨ ਦੀ ਨੌਕਰੀ ਹੈ ਜਿਹੜੀ ਉਹ ਮਿਲ ਗਈ, ਉਹਦਾ ਅਹੁਦਾ ਸੰਭਾਲ ਲਿਆ, ਕਿਉਂਕਿ ਉਹਦਾ ਕੰਮ ਨਹੀਂ ਸੀ ਚੱਲਿਆ। ਉਸ ਦੀ ਪਤਨੀ ਚਾਹੁੰਦੀ ਸੀ ਕਿ ਉਹ ਮੁੰਬਈ ਵਿੱਚ ਹੀ ਰਹੇ। ਜਦੋਂ ਉਸ ਦੇ ਪਤੀ ਦਾ ਜਹਾਜ਼ ਪੂਰਬੀ ਅਫਰੀਕਾ, ਤਾਂ ਬੇਟਾ ਅਫਰੀਕਾ ਦੇ ਲਈ ਉਹ ਜਹਾਜ਼ ਜਾਂਦਾ ਪਿਆ ਸੀਗਾ, ਕਹਿੰਦਾ ਪੂਰਬੀ ਅਫਰੀਕਾ ਲਈ ਰਵਾਨਾ ਹੋਇਆ ਤਾਂ ਉਹ ਬਿਮਾਰ ਹੋ ਗਈ, ਕਿਉਂਕਿ ਉਹ ਵੀ ਨਾਲ ਹੀ ਹੋਊਗੀ ਨਾ ਉਹਦੇ। ਸਮੁੰਦਰੀ ਸਫ਼ਰ ਦੇ ਸੱਤਵੇਂ ਦਿਨ ਜਹਾਜ਼ ਤੂਫਾਨ ਵਿੱਚ ਫਸ ਗਿਆ। ਕਿਹੜਾ ਜਹਾਜ਼? ਜਿਹਦੇ ਤੇ ਬੇਟਾ ਰਤਨ ਤੇ ਉਹਦੀ ਘਰਵਾਲੀ ਗਏ ਹੋਏ ਸੀ, ਉਹ ਬਿਮਾਰ ਸੀ। ਇਹ ਕੋਈ ਵੱਡਾ ਜਹਾਜ਼ ਨਹੀਂ ਸੀ, ਇਸ ਲਈ ਇਹ ਸ਼ਕਤੀਸ਼ਾਲੀ ਲਹਿਰਾਂ ਦਾ ਸਾਹਮਣਾ ਨਹੀਂ ਕਰ ਸਕਿਆ ਅਤੇ ਤਬਾਹ ਹੋ ਗਿਆ। ਠੀਕ ਹੈ, ਕਹਿੰਦਾ ਇਹ ਕੋਈ ਵੱਡਾ ਜਹਾਜ਼ ਨਹੀਂ ਸੀ, ਇਸ ਕਰਕੇ ਵੱਡੀਆਂ ਲਹਿਰਾਂ ਦਾ ਸਾਹਮਣਾ ਨਹੀਂ ਕਰ ਸਕਿਆ। ਕਹਿੰਦਾ ਰਤਨ ਕੁਮਾਰ, ਅੱਗੇ ਪ੍ਰਸ਼ਨਾਂ ਦੇ ਉੱਤਰ ਦਵਾਂਗੇ। ਰਤਨ ਕੁਮਾਰ ਮੁੰਬਈ ਗਿਆ ਕਿਉਂਕਿ ਉਹ ਫਿਲਮਾਂ ਵਿੱਚ ਕੰਮ ਕਰਨਾ ਚਾਹੁੰਦਾ ਸੀ। ਉਹ ਇੱਕ ਕਿਸਾਨ ਦਾ ਪੁੱਤਰ ਸੀ, ਉਸ ਨੂੰ ਖੇਤੀ ਪਸੰਦ ਨਹੀਂ ਸੀ। ਤਾਂ ਬੇਟਾ ਆਪਾਂ ਪੈਰੇ 'ਚ ਪੜ੍ਹਿਆ ਵੀ ਉਹ ਖੇਤੀਬਾੜੀ ਕਰਨਾ ਪਸੰਦ ਨਹੀਂ ਸੀ ਕਰਦਾ, ਇਸ ਕਰਕੇ ਉਹ ਮੁੰਬਈ ਸ਼ਿਫਟ ਹੋ ਗਿਆ ਸੀਗਾ, ਠੀਕ ਹੈ, ਕਿਸਾਨ ਪਰਿਵਾਰ ਦੇ ਵਿੱਚ ਸੀ ਉਹ। ਕਹਿੰਦਾ ਉਹ ਡਾਕਟਰ ਬਣ ਗਿਆ ਜਦੋਂ ਉਸ ਦੀ ਪਤਨੀ ਬਿਮਾਰ ਹੋ ਗਈ, ਕਿਉਂਕਿ ਉਸ ਦੀ ਪਤਨੀ ਅਮੀਰ ਸੀ, ਕਿਉਂਕਿ ਉਸ ਦਾ ਪਿਤਾ ਇੱਕ ਕਿਸਾਨ ਸੀ, ਆਪਣੀ ਰੋਜ਼ੀ ਰੋਟੀ ਲਈ, ਕਿਉਂਕਿ ਉਹਨੂੰ ਕਿਸਾਨੀ ਕਿੱਤਾ ਪਸੰਦ ਨਹੀਂ ਸੀ, ਇਸ ਕਰਕੇ ਉਹ ਆਪਣੀ ਰੋਜ਼ੀ ਰੋਟੀ ਦੇ ਲਈ ਡਾਕਟਰ ਬਣ ਗਿਆ ਸੀ। ਉਸ ਦੀ ਪਤਨੀ ਚਾਹੁੰਦੀ ਸੀ ਕਿ ਉਹ ਮੁੰਬਈ ਵਿੱਚ ਹੀ ਰਹੇ, ਠੀਕ ਹੈ, ਕਿਉਂਕਿ ਉਹ ਅਮੀਰ ਸੀ, ਕਿਉਂਕਿ ਉਹ ਚਾਹੁੰਦੀ ਸੀ ਕਿ ਉਹ ਫਿਲਮਾਂ ਵਿੱਚ ਕੰਮ ਕਰਨ ਤਾਂ ਜੋ ਉਹ ਡਾਕਟਰ ਬਣ ਸਕੇ, ਤਾਂ ਜੋ ਉਹ ਜਹਾਜ਼ 'ਤੇ ਕੰਮ ਮਿਲ ਸਕੇ। ਤਾਂ ਮੁੱਖ ਰੂਪ ਵਿੱਚ ਉਹਦੀ ਪਤਨੀ ਕੀ ਚਾਹੁੰਦੀ ਸੀਗੀ? ਉਹ ਮੁੰਬਈ ਵਿੱਚ ਹੀ ਰਵੇ, ਕਿਉਂਕਿ ਉਹ ਚਾਹੁੰਦੀ ਸੀ ਵੀ ਉਹ ਡਾਕਟਰ ਬਣ ਸਕੇ ਮੁੰਬਈ ਰਹਿ ਕੇ, ਠੀਕ ਹੈ ਬੇਟਾ।
ਤੇ ਅੱਗੇ ਆ ਗਿਆ ਬੇਟਾ ਲਾਸਟ ਸਵਾਲ, ਕਹਿੰਦਾ ਉਸਨੇ ਜਹਾਜ਼ ਤੇ ਕੰਮ ਕਰਨਾ ਸਵੀਕਾਰ ਕਰ ਲਿਆ ਕਿਉਂਕਿ ਉਹ ਇੱਕ ਡਾਕਟਰ ਸੀ, ਉਸ ਦਾ ਅਭਿਆਸ ਠੀਕ ਨਹੀਂ ਚੱਲ ਰਿਹਾ ਸੀ। ਤਾਂ ਬੇਟਾ ਇਹ ਰਾਈਟ ਆਨਸਰ ਆ ਵੀ ਉਹਦਾ ਅਭਿਆਸ ਆ ਜਿਹੜਾ ਉੱਥੇ ਠੀਕ ਨਹੀਂ ਸੀ ਚੱਲਦਾ, ਡਾਕਟਰ ਤਾਂ ਉਹ ਬਣ ਗਿਆ ਸੀਗਾ, ਠੀਕ ਹੈ। ਤੇ ਇਹਦਾ ਬੇਟਾ ਲਾਸਟ ਸਵਾਲ ਆ ਗਿਆ, ਕਹਿੰਦਾ ਜਦੋਂ ਉਹ ਜਹਾਜ਼ ਰਵਾਨਾ ਹੋਇਆ ਤਾਂ ਉਸ ਦੀ ਪਤਨੀ ਉਦਾਸ ਹੋ ਗਈ, ਖੁਸ਼ ਸੀ, ਬਿਮਾਰ ਪੈ ਗਈ। ਤਾਂ ਆਪਾਂ ਪੈਰੇ 'ਚ ਪੜ੍ਹਿਆ ਸੀ ਬੇਟਾ, ਉਸ ਦੀ ਪਤਨੀ ਹੈ ਜਿਹੜੀ ਉਹ ਬਿਮਾਰ ਪੈ ਗਈ ਸੀ। ਸੱਤਵੇਂ ਦਿਨ ਉਹ ਜਹਾਜ਼ ਜਿਹੜਾ ਹੈਗਾ ਆ ਤੂਫਾਨ ਦੇ ਨਾਲ ਤਬਾਹ ਹੋ ਗਿਆ ਸੀਗਾ। ਸੋ ਇਹ ਸੀਗਾ ਬੇਟਾ ਇਹਦਾ ਪੈਰਾ ਤਿੰਨ ਦਸਵੇਂ ਸੈੱਟ ਦਾ। ਟੋਟਲ ਵੀਹ ਸੈੱਟ ਹੈਗੇ ਆ ਭਾਈ ਜੈਤਾ ਜੀ ਫਾਊਂਡੇਸ਼ਨ ਦੀ ਕਿਤਾਬ ਦੇ ਵਿੱਚ। ਤਾਂ ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।